ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੂਕੇ ਨਿਵਾਸੀ ਸਾਧ ਸੰਗਤ ਅਤੇ ਗੁਰੂ ਘਰਾਂ ਦੇ ਪ੍ਰਬੰਧਕ ਅਤੇ ਸਮੂਹ ਜਥੇਬੰਦੀਆਂ ਸੇਵਾਦਾਰਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਦਿਨ ਵੀਰਵਾਰ ਵੀਹ ਜੂਨ ਵਾਲੇ ਦਿਨ ਇਗਲੈਂਡ ਦੀ ਧਰਤੀ ਤੇ ਪੁੱਜ ਰਹੇ ਹਨ। ਤਿਨਾਂ ਵੱਲੋਂ ਉਲੀਕੇ ਗਏ ਉੱਨੀ ਸੌ ਚੁਰਾਸੀ ਦੇ ਸ਼ਹੀਦਾਂ ਦੀ ਯਾਦ ਅੰਦਰ ਚਾਲੀ ਸਾਲਾ ਦਿਵਸ ਮਨਾਉਣ ਵਾਸਤੇ ਜੋ ਪ੍ਰੋਗਰਾਮ ਉਲੀਕੇ ਹਨ, ਉਹ ਇਸ ਪ੍ਰਕਾਰ ਹਨ। ਇੱਕੀ, ਬਾਈ, ਤੇਈ ਜੂਨ ਨੂੰ ਤਿੰਨ ਦਿਨ ਲੰਡਨ ਵਿਖੇ ਪ੍ਰੋਗਰਾਮ ਹੈ। ਚੌਵੀ ਤੋਂ ਤੀਹ ਤਰੀਕ ਤੱਕ, ਜੂਨ ਦੇ ਐਂਡ ਤੱਕ ਬਾਬਾ ਸਿੰਘ ਜੀ ਸਮੈਦਿਕ ਵਿਖੇ ਪ੍ਰੋਗਰਾਮ ਕਰਵਾਏ ਜਾਣਗੇ। ਸਮੂਹ ਸਾਧ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਸਮੂਹ ਸਮਾਗਮਾਂ ਵਿੱਚ ਵੱਧ ਚੜ੍ਹ ਕੇ ਹਾਜ਼ਰੀ ਭਰੋ ਅਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਜੋ ਆਪ ਜੀ ਹੇਠ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।